ਗੁਰੂ ਪਿਆਰ ਵਾਲਿਓ, ਬਾਣੀ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਉਹ ਲਿਖ ਕੇ ਗਏ ਆ, ਕਹਿੰਦੇ ਉੱਚੇ ਕੂਕੇ ਵਾਧਾਂ ਗਾਵੇ ਯੋਧਾਂ ਕਾ ਵਿਚਾਰ। ਕਹਿੰਦੇ ਯੋਧਿਆਂ ਦੀਆਂ ਵਾਰਾਂ ਇਹ ਉੱਚੀ ਸੁਰ ਵਿੱਚ ਗਾਉਣੀਆਂ ਚਾਹੀਦੀਆਂ। ਐਸੇ ਮਰਦਾਂ ਦਾ ਜੱਸ ਸਦਾ ਗਾਉਣਾ ਢਾਡੀਆਂ ਵਿੱਚ ਹੀ ਉੱਚੀ ਸੁਰਾਂ ਦੇ, ਦੇਸ਼ ਕੌਮ ਲਈ ਜੋ ਯੋਧੇ ਆਪਾ ਵਾਰਦੇ ਬਣ ਪੁੱਤ ਗੁਰਾਂ ਦੇ, ਗਰਜਾ ਸਿਆਂ ਜੋ ਧਿਆਉਂਦੇ ਨੇ ਅਕਾਲ ਨੂੰ, ਲੈਂਦੇ ਨਾ ਸਹਾਰਾ ਹੋਰ ਦਾ, ਮੁਗਲਾਂ ਦੀ ਹਿੱਕ ਤੇ ਬਣਾ ਦਿੱਤਾ ਕਿਲਾ ਸਿੰਘਾਂ ਜਮਰੌਦ। ਤੇ ਗੁਰੂ ਪਿਆਰ ਵਾਲੇ ਇਹ ਕਿਲਾ ਉਸਰਿਆ ਤੇ ਦੋਸਤ ਮੁਹੰਮਦ ਖਾਨ ਨੂੰ ਤੇ ਬਿਪਤਾ ਛਿੜ ਗਈ। ਇਹਨੇ ਕਾਬਲ ਦੇ ਵਿੱਚ ਰਹਿਣ ਵਾਲੇ ਹਰ ਇੱਕ ਆਮ ਤੇ ਖਾਸ ਨੂੰ ਇੱਕ ਦਿਨ ਸੁਨੇਹਾ ਭੇਜਿਆ, ਕਹਿੰਦੇ ਵੀ ਸਾਰੇ ਦਰਬਾਰ ਵਿੱਚ ਹਾਜ਼ਰ ਹੋ। ਮੁਲਾਣੇ ਮੁੱਲਾ ਕਾਜੀ ਉਹਨਾਂ ਨੂੰ ਵੀ ਸੁਨੇਹੇ ਭੇਜੇ ਗਏ, ਵਪਾਰੀਆਂ ਨੂੰ ਵੀ ਸੁਨੇਹੇ ਭੇਜੇ ਗਏ, ਮੈਦਾਨੇ ਜੰਗ ਵਿੱਚ ਜੂਝਣ ਵਾਲੇ ਜਿਹੜੇ ਜੁਝਾਰੂ ਸਨ, ਜਰਨੈਲ ਸਨ, ਉਹਨਾਂ ਨੂੰ ਵੀ ਸੁਨੇਹੇ ਭੇਜੇ ਗਏ। ਤੇ ਗੁਰੂ ਪਿਆਰ ਵਾਲਿਓ, ਇਹਦਾ ਦਰਬਾਰ ਸਜਿਆ ਤੇ ਸਾਰੇ ਆਮ ਤੇ ਖਾਸ ਦਰਬਾਰ ਵਿੱਚ ਹਾਜ਼ਰ ਹੋ ਗਏ। ਤੇ ਲੱਗੇ ਹੋਏ ਦਰਬਾਰ ਦੇ ਵਿੱਚ ਹੁਣ ਦੋਸਤ ਮੁਹੰਮਦ ਖਾਂ ਇਹ ਇਕੱਠੇ ਹੋਏ ਹਜੂਮ ਨੂੰ ਹਲੂਣਾ ਦੇਣ ਵਾਸਤੇ ਇੱਕ ਡਰਾਮਾ ਜਿਹਾ ਕਰਦਾ। ਕੀ ਕਰਦਾ? ਆਪਣੇ ਪੰਜ ਪੁੱਤ ਇਹ ਸਾਰਿਆਂ ਦੇ ਅੱਗੇ ਲਿਆ ਕੇ ਖੜੇ ਕਰ ਦਿੰਦਾ, ਜਿਨ੍ਹਾਂ ਦੇ ਨਾਂ ਨੇ ਅਫਜ਼ਲ ਖਾਂ, ਅਕਬਰ ਖਾਂ, ਗੁਲਾਮ ਹੈਦਰ ਖਾਂ, ਆਜ਼ਮ ਖਾਂ ਤੇ ਅਕਮ ਖਾਂ। ਤੇ ਆਪਣੇ ਪੁੱਤਰਾਂ ਦੇ ਗੁੱਟਾਂ ਦੇ ਉੱਤੇ ਗਾਨੇ ਬੰਨਣ ਲੱਗ ਪੈਂਦੇ। ਤੇ ਇੱਕ ਕਾਜੀ ਨੇ ਆਣ ਕੇ ਪੁੱਛਿਆ, ਕਹਿੰਦੇ ਦੋਸਤ ਮੁਹੰਮਦ ਖਾਂ ਕੀ ਕਰਦਾ? ਕੋਈ ਖੁਸ਼ੀ ਦਾ ਵੇਲਾ, ਸੁਨੇਹਾ ਦੇਣਾ ਸੀ ਕੋਈ ਜੋ ਸਾਰਿਆਂ ਨੂੰ ਇਕੱਠਾ ਕੀਤਾ ਤੇ ਆਪਣੇ ਪੁੱਤਰਾਂ ਦੇ ਗੁੱਟਾਂ ਤੇ ਗਾਨੇ ਬੰਨ ਰਿਹਾ? ਇਹ ਆਖਣ ਲੱਗਾ, ਕਹਿੰਦਾ ਨਹੀਂ ਨਹੀਂ, ਖੁਸ਼ੀ ਦਾ ਵੇਲਾ ਨਹੀਂ। ਕਹਿੰਦੇ ਫਿਰ ਪੁੱਤਰਾਂ ਦੇ ਗੁੱਟਾਂ ਤੇ ਗਾਨੇ ਕਿਉਂ ਬੰਨ ਰਿਹਾ? ਕਹਿੰਦਾ ਇਹ ਗਾਨੇ ਖੁਸ਼ੀ ਦੇ ਨਹੀਂ, ਇਹ ਗਾਨੇ ਸ਼ਹਾਦਤਾਂ ਦੇ। ਕਾਜੀ ਕਹਿੰਦਾ ਤੇਰਾ ਦਿਮਾਗ ਹਿੱਲਿਆ, ਕੋਈ ਆਪਣੇ ਪੁੱਤਰਾਂ ਦੇ ਗੁੱਟਾਂ ਤੇ ਵੀ ਸ਼ਹਾਦਤਾਂ ਦੇ ਗਾਨੇ ਬੰਨ੍ਹਦਾ ਦੇਖਿਆ? ਉਹ ਇਹ ਤੇ ਖੁਸ਼ੀ ਵੇਲੇ, ਵਿਆਹ ਸ਼ਾਦੀ ਵੇਲੇ ਬੰਨੇ ਜਾਂਦੇ ਆ। ਦੋਸਤ ਮੁਹੰਮਦ ਖਾਂ ਆਖਣ ਲੱਗਾ, ਬਿਲਕੁਲ ਹਿੱਲ ਗਿਆ ਮੇਰਾ ਦਿਮਾਗ, ਪਰ ਤੁਹਾਡਾ ਦਿਮਾਗ ਮੈਨੂੰ ਟਿਕਾਣੇ ਲੱਗਦਾ। ਆਖਣ ਲੱਗੇ ਕੀ ਗੱਲ? ਉਹ ਕਹਿੰਦਾ ਤੁਸੀਂ ਬੇਗੈਰਤ ਹੋ ਗਏ, ਤੁਹਾਡੇ ਵਿੱਚੋਂ ਅਣਖ ਮੁੱਕ ਗਈ। ਜਦੋਂ ਦਾ ਕਾਫਲਾ ਕਾਫਰਾਂ ਦੇ ਮੁਲਕ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਖਾਲਸੇ ਦਾ ਰਾਜ ਆਇਆ ਨਾ, ਸਿੱਖਾਂ ਦਾ ਰਾਜ ਆਇਆ, ਪਹਿਲਾਂ ਤੇ ਉਹਨਾਂ ਸਾਡਾ ਵੜਨਾ ਔਖਾ ਕੀਤਾ ਸੀ ਤੇ ਹੁਣ ਪੱਕੇ ਤੌਰ ਤੇ ਮੁਕੰਮਲ ਤੌਰ ਤੇ ਬੰਨ ਮਾਰ ਦਿੱਤਾ। ਆ ਕਿਲੇ ਉਸਰ ਗਏ, ਇਹਨਾਂ ਨੂੰ ਟੱਪ ਕੇ ਜਾਣਾ ਸੌਖਾ ਨਹੀਂ, ਉਹਨਾਂ ਨੇ ਤੇ ਵੜਨਾ ਔਖਾ ਕੀਤਾ ਸੀ, ਹੁਣ ਪੱਕੇ ਤੌਰ ਤੇ ਬੰਨ ਮਾਰ ਦਿੱਤਾ। ਉਹ ਕਹਿੰਦਾ ਮੈਂ ਆਪਣੇ ਪੁੱਤਰਾਂ ਦੇ ਗੁੱਟਾਂ ਤੇ ਗਾਨੇ ਇਸ ਲਈ ਬੰਨ ਰਿਹਾ ਵੀ ਜਾਂ ਤੇ ਇਹ ਜਾਣਗੇ ਤੇ ਉਹਨਾਂ ਕਿਲਿਆਂ ਨੂੰ ਸਰ ਕਰ ਲੈਣਗੇ, ਉਹਨਾਂ ਨੂੰ ਖਤਮ ਕਰ ਦੇਣਗੇ। ਜੇਕਰ ਉਹਨਾਂ ਨੂੰ ਇਹ ਖਤਮ ਨਾ ਕਰ ਸਕੇ ਫਿਰ ਇਹ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹਾਦਤਾਂ ਦੇ ਜਾਮ ਪੀ ਜਾਣ। ਤਕਰੀਰ ਬਹੁਤ ਸੀ, ਜਿਹੜੇ ਸਾਹਮਣੇ ਬੈਠੇ ਸਨ ਉਹਨਾਂ ਦਾ ਖੂਨ ਉਬਾਲਣ ਦੇ ਲਈ ਉਹ ਆਖਣ ਲੱਗੇ ਜੇ ਤੂੰ ਆਪਣੇ ਪੁੱਤਰਾਂ ਨੂੰ ਭੇਜਣ ਲਈ ਤਿਆਰ ਹੈ ਫਿਰ ਅਸੀਂ ਵੀ ਨਾਲ ਜਾਵਾਂਗੇ। ਮਿਰਜ਼ਾ ਸੰਮੀ ਖਾਂ ਦੀ ਅਗਵਾਈ ਦੇ ਵਿੱਚ ਚਾਲੀ ਹਜ਼ਾਰ ਗੁਰੂ ਪਿਆਰ ਵਾਲੇ ਇਹ ਮੁਗਲ ਪਠਾਣ ਇਕੱਠੇ ਹੋ ਗਏ ਤੇ ਚਾਲੀ ਹਜ਼ਾਰ ਦੀ ਫੌਜ ਲੈ ਕੇ ਫਿਰ ਕਾਬਲੋਂ ਫੌਜਾਂ ਚੜ੍ਹੀਆਂ ਇਹਨਾਂ ਕਿਲਿਆਂ ਨੂੰ ਸਰ ਕਰਨ ਦੇ ਲਈ। ਤੇ ਗੁਰੂ ਪਿਆਰ ਵਾਲਿਓ ਰਸਤੇ ਵਿੱਚ ਆਉਂਦਿਆਂ ਜਿੱਥੋਂ ਵੀ ਫੌਜ ਲੰਘਦੀ ਹੈ ਐਲਾਨ ਕਰਦੇ ਜਾਂਦੇ ਨੇ, ਕਹਿੰਦੇ ਸਿੱਖਾਂ ਦੇ ਕਿਲਿਆਂ ਨੂੰ ਲੁੱਟਣ ਲਈ ਚੱਲੇ ਆ, ਜਿਹੜਾ ਵੀ ਸਮਾਨ ਕੋਈ ਸਿੱਖ ਕੋਲੋਂ ਕੋਈ ਵੀ ਵਿਅਕਤੀ ਲੁੱਟ ਲਏਗਾ ਉਸ ਲੁੱਟੇ ਹੋਏ ਦਾ ਕਿਸੇ ਤੋਂ ਹਿਸਾਬ ਨਹੀਂ ਲਿਆ ਜਾਏਗਾ। ਤੇ ਦਸ ਹਜ਼ਾਰ ਚੋਰ ਠੱਗ ਲੁਟੇਰੇ ਉਹ ਇਸ ਫੌਜ ਵਿੱਚ ਸ਼ਾਮਲ ਹੋ ਗਏ। ਤੇ ਗੁਰੂ ਪਿਆਰ ਵਾਲਿਓ ਅਠਾਈ ਅਪ੍ਰੈਲ ਤੇ ਸੰਨ ਅਠਾਰਾਂ ਸੌ ਸੈਂਤੀ ਈਸਵੀ ਵਾਲੇ ਦਿਨ ਫਿਰ ਮਿਰਜ਼ਾ ਸੰਮੀ ਖਾਨ ਨੇ ਆਣ ਕੇ ਜਮਰੌਦ ਦੇ ਕਿਲੇ ਨੂੰ, ਇਸ ਫਤਿਹਗੜ੍ਹ ਕਿਲੇ ਨੂੰ ਘੇਰਾ ਪਾ ਲਿਆ। ਤੇ ਕਿਲੇ ਦੇ ਵਿੱਚ ਕੇਵਲ ਇੱਕ ਹਜ਼ਾਰ ਸਿਪਾਹੀ ਨੇ, ਜਿਨ੍ਹਾਂ ਦਾ ਜਥੇਦਾਰ ਹੈ, ਜਿਹੜਾ ਕਿਲੇ ਦਾ ਮੁਖੀ ਹੈ, ਕਿਲੇਦਾਰ ਹੈ, ਉਹਦਾ ਨਾਂ ਹੈ ਸਰਦਾਰ ਮਹਾ ਸਿੰਘ। ਤੇ ਜਦੋਂ ਹੁਣ ਫੌਜ ਆਈ ਚੜ੍ਹ ਕੇ ਤੇ ਸਰਦਾਰ ਮਹਾ ਸਿੰਘ ਨੇ ਜਿਹੜੇ ਉਹਦੇ ਕੋਲ ਸੂਰਬੀਰ ਯੋਧੇ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ ਤੇ ਇਹਨੇ ਵੀ ਵੀਰ ਰਸ ਭਰਨ ਦੇ ਲਈ ਮੈਦਾਨੇ ਜੰਗ ਵਿੱਚ ਖੰਡੇ ਵਾਹੁਣ ਦੇ ਲਈ ਉਹਨਾਂ ਨੂੰ ਤਿਆਰ ਕਰਨ ਦੇ ਲਈ ਇੱਕ ਤਕਰੀਰ ਕੀਤੀ। ਆਖਣ ਲੱਗਾ ਸਿੱਖ ਸੂਰਬੀਰ ਯੋਧਿਓ, ਉਹ ਤੁਸੀਂ ਬੜੀਆਂ ਮੱਲਾਂ ਮਾਰੀਆਂ, ਤੁਸੀਂ ਬੜੇ ਸ਼ਸਤਰ ਵਾਹੇ, ਮੈਦਾਨੇ ਜੰਗ ਵਿੱਚ ਆਪਣੇ ਪਤਾ ਨਹੀਂ ਕਿੰਨੇ ਕੁ ਨਾਲ ਦੇ ਜੁਝਾਰੂ ਜਰਨੈਲ ਸ਼ਹੀਦ ਹੋਏ ਆ। ਫਿਰ ਇਹ ਖਾਲਸਾ ਰਾਜ ਅਕਾਲ ਪੁਰਖ ਵਾਹਿਗੁਰੂ ਜੀਆਂ ਨੇ ਸਿੱਖਾਂ ਦੀ ਝੋਲੀ ਪਾਇਆ। ਤੇ ਅੱਜ ਪੰਜਾਹ ਹਜ਼ਾਰ ਵੈਰੀ ਬਾਹਰੋਂ ਚੜ੍ਹ ਕੇ ਆਇਆ ਤੇ ਜਿਹੜੇ ਸਾਹਮਣੇ ਬੈਠੇ ਸੂਰਬੀਰ ਯੋਧੇ ਉਹਨਾਂ ਨੂੰ ਸਰਦਾਰ ਮਹਾ ਸਿੰਘ ਕਹਿੰਦਾ ਵੀ ਅੱਜ ਸਮਾਂ ਉਦਾਂ ਦਾ ਬਣ ਗਿਆ ਜਿੱਦਾਂ ਦਾ ਕਦੇ ਸਾਡੇ ਨਾਲ ਚਮਕੌਰ ਦੀ ਗੜ੍ਹੀ ਵਿੱਚ ਬਣਿਆ ਸੀ। ਪਰ ਉਸ ਵੇਲੇ ਵਿੱਚ ਤੇ ਅੱਜ ਦੇ ਵੇਲੇ ਵਿੱਚ ਇੱਕ ਵੱਡਾ ਫਰਕ ਹੈ। ਉਦੋਂ ਸਾਡੀ ਗਿਣਤੀ ਸੀ ਚਾਲੀ ਤੇ ਬਾਹਰੋਂ ਚੜ੍ਹ ਕੇ ਆਇਆ ਸੀ ਦਸ ਲੱਖ। ਪੰਜ ਪੰਜ ਸੱਤ ਸੱਤ ਸਿੱਖਾਂ ਦਾ ਜਥਾ ਜਾਂਦਾ ਸੀ, ਸੂਰਮਿਆਂ ਦਾ ਜਥਾ ਜਾਂਦਾ ਸੀ ਤੇ ਸਵਾ ਸਵਾ ਲੱਖ ਨਾਲ ਜੂਝ ਕੇ ਸਿੰਘ ਸ਼ਹਾਦਤਾਂ ਦੇ ਜਾਮ ਪੀ ਜਾਂਦੇ ਸਨ। ਪਰ ਅੱਜ ਇੱਕ ਵੱਡਾ ਫਰਕ ਇਹ ਹੈ ਵੀ ਆਪਣੀ ਗਿਣਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਰਪਾ ਸਦਕਾ ਹੈ ਹਜ਼ਾਰ ਤੇ ਬਾਹਰੋਂ ਚੜ੍ਹ ਕੇ ਆਇਆ ਪੰਜਾਹ ਹਜ਼ਾਰ। ਕੱਲ੍ਹ ਨੂੰ ਮੈਦਾਨੇ ਜੰਗ ਵਿੱਚ ਵੈਰੀਆਂ ਨਾਲ ਦੋ ਦੋ ਹੱਥ ਕਰਨੇ ਨੇ ਤੇ ਤਿਆਰ ਹੋ ਜਾਓ। ਆਪਾਂ ਨੂੰ ਤੇ ਬੰਦੇ ਹੀ ਪੰਜਾਹ ਪੰਜਾਹ ਆਉਣੇ ਆ, ਕਦੇ ਆਪਾਂ ਸਵਾ ਸਵਾ ਲੱਖ ਨਾਲ ਵੀ ਜੂਝੇ ਆ। ਤੇ ਜਿਹੜੇ ਸਾਹਮਣੇ ਬੈਠੇ ਉਹ ਸੂਰਬੀਰ ਯੋਧੇ, ਉਹਨਾਂ ਹੱਥ ਜੋੜ ਕੇ ਆਖਿਆ, ਕਹਿੰਦੇ ਜਥੇਦਾਰ ਜੀ ਉਹ ਸਾਨੂੰ ਮੌਤੋਂ ਡਰ ਨਹੀਂ ਲੱਗਦਾ, ਸਾਨੂੰ ਦੱਸਿਆ ਸ਼੍ਰੀ ਦਸ਼ਮੇਸ਼ ਜੀ ਨੇ ਮੌਤ ਵਿੱਚੋਂ ਹੀ ਜ਼ਿੰਦਗੀ ਪਾਈ ਦੀ ਏ, ਜੇਕਰ ਲਾੜੀ ਆਜ਼ਾਦੀ ਦਾ ਚਾਅ ਹੋਵੇ ਪਹਿਲਾਂ ਹੱਸ ਕੇ ਮੌਤ ਵਿਆਹੀ ਦੀ ਏ। ਜਿਹੜਾ ਸਿੱਖੀ ਸਕੂਲ ਵਿੱਚ ਹੋਇਆ ਦਾਖਲ ਉਹਨੂੰ ਇੱਕੋ ਹੀ ਸਬਕ ਪਕਾਈ ਦਾ ਏ ਕਿ ਮੌਤ ਕਦੇ ਵੀ ਮਰਦਾਂ ਨੂੰ ਮਾਰਦੀ ਨਹੀਂ, ਚੋਲਾ ਇੱਕ ਲਾ ਕੇ ਦੂਜਾ ਪਾਈਦਾ ਏ।
ਦੂਜਾ ਪਾਈਦਾ ਏ।
ਤੇ ਗੁਰੂ ਪਿਆਰ ਵਾਲੇ ਉਨੱਤੀ ਅਪ੍ਰੈਲ ਦਾ ਦਿਨ ਚੜਿਆ, ਮਿਰਜ਼ਾ ਸਮੀ ਖਾਂ ਨੇ ਜਮਰੌਦ ਦੇ ਕਿਲੇ ਉੱਤੇ ਕਰ ਦਿੱਤਾ ਹੱਲਾ। ਦੋਵੇਂ ਦਲ ਹੋਏ ਆਮੋ ਸਾਹਮਣੇ। ਸ਼ਾਇਰ ਕਹਿੰਦਾ, ਹੋ ਕੇ ਆਮੋ ਸਾਹਮਣੇ ਦਲ ਦੋਵੇਂ ਜੁਟੇ, ਤੀਰ ਤੇ ਹਾਏ ਰੱਤ ਦੇ ਚੱਲਿਆਂ ਤੋਂ ਛੁੱਟੇ, ਹਿੱਕਾਂ ਹੋਈਆਂ ਛਾਨਣੀ, ਕਈ ਮੱਥੇ ਫੁੱਟੇ, ਲੱਥ ਗਏ ਸਿਰ ਧੜਾਂ ਤੋਂ, ਧੜ ਰਹਿ ਗਏ ਬੁੱਟੇ। ਵੀ ਉੱਥੇ ਤੀਰ ਚੱਲੇ, ਤੇਗਾਂ ਲਿਸ਼ਕੀਆਂ, ਤੋਪਾਂ ਦੰਦਣਾਈਆਂ, ਢਾਲਾਂ ਉੱਤੇ ਖੰਡੇ ਟਣਕੇ, ਵਿੱਚ ਜੰਗ ਦੇ ਭਖੇ ਮੈਦਾਨ ਵਿੱਚੋਂ ਮੌਤ ਲੱਭ ਲਈ ਮੌਤ ਦੇ ਹਾਣੀਆਂ ਨੇ। ਰੱਜ ਰੱਜ ਕੇ ਯੋਧਿਆਂ ਦਾ ਮਾਸ ਖਾਧਾ, ਤੇਗਾਂ ਭੁੱਖੀਆਂ ਕਾਲਜੇ ਖਾਣੀਆਂ ਨੇ। ਵੇਖ ਸੰਘਣੇ ਖੂਨ ਦੇ ਖਾਰ ਵਗਦੇ, ਨੀਵੀਂ ਪਾਈ ਦਰਿਆਵਾਂ ਦੇ ਪਾਣੀਆਂ ਨੇ। ਛੇੜ ਦਿੱਤੀ ਝਰਨਾਹਟ ਤੂਫਾਨ ਬੀਲੇ, ਰਤ ਮਿੱਧ ਦੀਆਂ ਸੰਘਣੀਆਂ ਕਹਾਣੀਆਂ ਨੇ। ਦੋਵੇਂ ਦਲ ਇੱਕ ਦੂਜੇ ਤੇ ਵੱਧ ਵੱਧ ਕੇ ਹੱਲਾ ਕਰਦੇ ਆ। ਮੈਦਾਨੇ ਜੰਗ ਵਿੱਚ ਲੋਹੇ ਤੇ ਲੋਹਾ ਹੈ ਇਉਂ ਖੜਕ ਰਿਹਾ ਜੀ।
ਹੱਲਾ ਹੋ ਗਿਆ ਕਿਲੇ ਜਮਰੌਦ ਤੇ, ਹੱਲਾ ਹੋ ਗਿਆ ਕਿਲੇ ਜਮਰੌਦ ਤੇ। ਤੇਰਾ ਚਾਰ ਚਫੇਰੇ ਉਸੇ ਪਾਇਆ, ਤੇਰਾ ਚਾਰ ਚਫੇਰੇ ਉਸੇ ਪਾਇਆ। ਚੜ੍ਹ ਆ ਗਈ ਬਗਾਨਿਆਂ ਦੀ ਫੌਜ ਸੀ, ਚੜ੍ਹ ਆ ਗਈ, ਚੜ੍ਹ ਆ ਗਈ ਬਗਾਨਿਆਂ ਦੀ ਫੌਜ ਸੀ, ਚੜ੍ਹ ਆ ਗਈ ਬਗਾਨਿਆਂ ਦੀ ਫੌਜ ਸੀ। ਪੰਜਾਹ ਹਜ਼ਾਰ ਦਾ ਸੀ ਅੰਕੜਾ ਬਣਾਇਆ, ਪੰਜਾਹ ਹਜ਼ਾਰ ਦਾ ਸੀ ਅੰਕੜਾ ਬਣਾਇਆ। ਅੱਗੇ ਕਿਲੇ ਤੇ ਹਜ਼ਾਰ ਸਿੰਘ ਸੂਰਮਾ, ਅੱਗੇ ਕਿਲੇ ਤੇ ਹਜ਼ਾਰ ਸਿੰਘ ਸੂਰਮਾ। ਨਾਲ ਚੋਰ ਦੇ ਨਗਾਰਾ ਖੜਕਾਇਆ, ਨਾਲ ਚੋਰ ਦੇ ਨਗਾਰਾ ਖੜਕਾਇਆ। ਮਹਾਂ ਸਿੰਘ ਸੀ ਪੰਜਾਬ ਦਾ ਜੋ ਸੂਰਮਾ, ਮਹਾਂ ਸਿੰਘ ਸੀ, ਮਹਾਂ ਸਿੰਘ ਸੀ ਪੰਜਾਬ ਦਾ ਜੋ ਸੂਰਮਾ, ਮਹਾਂ ਸਿੰਘ ਸੀ ਪੰਜਾਬ ਦਾ ਜੋ ਸੂਰਮਾ। ਨਾਇਬ ਜਥੇਦਾਰ ਜਿਸ ਨੂੰ ਬਣਾਇਆ, ਨਾਇਬ ਜਥੇਦਾਰ ਜਿਸ ਨੂੰ ਬਣਾਇਆ।
ਵੇਖ ਹੌਸਲਾ ਨਾ ਹਾਰਿਆ ਦਲੇਰਾਂ ਨੇ, ਵੇਖ ਹੌਸਲਾ ਨਾ ਹਾਰਿਆ ਦਲੇਰਾਂ ਨੇ। ਨਾਰਾ ਸਤਿ ਸ਼੍ਰੀ ਅਕਾਲ ਦਾ ਗੁੰਜਾਇਆ, ਨਾਰਾ ਸਤਿ ਸ਼੍ਰੀ ਅਕਾਲ ਦਾ ਗੁੰਜਾਇਆ। ਹੋ ਗਏ ਜੂਝ ਕੇ ਸ਼ਹੀਦ ਨਾਲ ਵੈਰੀਆਂ, ਹੋ ਗਏ ਜੂਝ ਕੇ, ਹੋ ਗਏ ਜੂਝ ਕੇ ਸ਼ਹੀਦ ਨਾਲ ਵੈਰੀਆਂ, ਹੋ ਗਏ ਜੂਝ ਕੇ ਸ਼ਹੀਦ ਨਾਲ ਵੈਰੀਆਂ। ਕੀਤਾ ਡਟ ਕੇ, ਕੀਤਾ ਡਟ ਕੇ ਮੁਕਾਬਲਾ ਸਫਾਇਆ, ਕੀਤਾ ਡਟ ਕੇ ਮੁਕਾਬਲਾ ਸਫਾਇਆ। ਗਾਜ਼ੀ ਬਣਨਾ ਚਾਹੁੰਦੇ ਸੀ ਵਿੱਚ ਕਿਲੇ ਦੇ, ਗਾਜ਼ੀ ਬਣਨਾ ਚਾਹੁੰਦੇ ਸੀ ਵਿੱਚ ਕਿਲੇ ਦੇ। ਪਰ ਹੌਸਲਾ, ਪਰ ਹੌਸਲਾ ਕਿਸੇ ਨੇ ਨਾ ਪਾਇਆ, ਪਰ ਹੌਸਲਾ ਕਿਸੇ ਨੇ ਨਾ ਪਾਇਆ। ਸੰਮੀ ਖਾਨ ਸੀ ਕਮਾਂਡਰ ਅਫਗਾਨ ਦਾ, ਸੰਮੀ ਖਾਨ ਸੀ, ਸੰਮੀ ਖਾਨ ਸੀ ਕਮਾਂਡਰ ਅਫਗਾਨ ਦਾ, ਸੰਮੀ ਖਾਨ ਸੀ ਕਮਾਂਡਰ ਅਫਗਾਨ ਦਾ। ਸੰਮੀ ਖਾਨ ਸੀ ਕਮਾਂਡਰ ਅਫਗਾਨ ਦਾ, ਸੰਮੀ ਖਾਨ ਸੀ ਕਮਾਂਡਰ ਅਫਗਾਨ ਦਾ। ਪੰਜ ਪੁੱਤਰ, ਪੰਜ ਪੁੱਤਰ ਅਮੀਰ ਲੈ ਆਇਆ, ਪੰਜ ਪੁੱਤਰ ਅਮੀਰ ਲੈ ਆਇਆ। ਦਿਨ ਢਲਦੇ ਨੂੰ ਹੁਣ ਹੁਣ ਫੈਸਲੇ, ਦਿਨ ਢਲਦੇ, ਦਿਨ ਢਲਦੇ ਨੂੰ ਹੁਣ ਹੁਣ ਫੈਸਲੇ, ਦਿਨ ਢਲਦੇ ਨੂੰ ਹੁਣ ਹੁਣ ਫੈਸਲੇ। ਹੋਣਾ ਕੋਮਲਾ, ਹੋਣਾ ਕੋਮਲਾ ਤੇ ਅੰਤ ਸਫਾਇਆ, ਹੋਣਾ ਕੋਮਲਾ ਤੇ ਅੰਤ ਸਫਾਇਆ।
ਉਹਦੇ ਕਿਲੇ ਤੇ ਸਾਰਾ ਦਿਨ ਜੰਗ ਚੱਲਿਆ ਤੇ ਜਿਸ ਵੇਲੇ ਸ਼ਾਮ ਨੂੰ ਸੂਰਜ ਗੁਰੂ ਪਿਆਰ ਵਾਲੇ ਉਹ ਢਲ ਗਿਆ ਨਾ ਤੇ ਹਨੇਰਾ ਹੋਇਆ ਤੇ ਜੰਗ ਬੰਦ ਹੋ ਗਿਆ। ਤੇ ਆਪਣੀਆਂ ਫੌਜਾਂ ਨੂੰ ਲੈ ਕੇ ਵਾਪਸ ਮਿਰਜ਼ਾ ਸੰਮੀ ਖਾਂ ਜਿਹੜਾ ਘੇਰਾਬੰਦੀ ਕਰੀ ਬੈਠਾ ਸੀ, ਉਹ ਆਪਣੇ ਤੰਬੂਆਂ ਵਿੱਚ, ਆਪਣੇ ਖੇਮਿਆਂ ਵਿੱਚ ਵਾਪਸ ਚਲਾ ਗਿਆ। ਤੇ ਇੱਧਰ ਸਰਦਾਰ ਮਹਾ ਸਿੰਘ ਇਹਨੇ ਵੀ ਜਿਹੜੇ ਇਹਦੇ ਕੋਲ ਸੂਰਬੀਰ ਯੋਧੇ ਸਨ, ਇੱਕ ਹਜ਼ਾਰ ਸਿੱਖ ਸਿਪਾਹੀ ਸਨ, ਉਹਨਾਂ ਨੂੰ ਇਕੱਠਿਆਂ ਕੀਤਾ। ਕਹਿੰਦਾ ਗਿਣਤੀ ਕਰੋ, ਤੇ ਗਿਣਤੀ ਕੀਤੀ ਗਈ, ਹਜ਼ਾਰ ਦੇ ਵਿੱਚੋਂ ਤਿੰਨ ਸੌ ਸਿਪਾਹੀ ਸ਼ਹਾਦਤਾਂ ਦੇ ਜਾਮ ਪੀ ਗਏ, ਸੱਤ ਸੌ ਬਾਕੀ ਹੈ। ਉਹਨਾਂ ਵਿੱਚੋਂ ਵੀ ਬਹੁਤੇ ਉਹ ਨੇ ਜਿਨ੍ਹਾਂ ਦੇ ਸਰੀਰ ਉੱਤੇ ਡੂੰਘੇ ਡੂੰਘੇ ਫੱਟ ਲੱਗੇ ਹੋਏ ਨੇ, ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਹੈ। ਸਰਦਾਰ ਮਹਾ ਸਿੰਘ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ ਤੇ ਆਖਿਆ, ਕਹਿੰਦਾ ਦੋ ਵੱਡੇ ਕੰਮ ਹੈ ਜਿਹੜੇ ਆਪਾਂ ਨੂੰ ਅੱਜ ਰਾਤ ਨੂੰ ਹੀ ਕਰਨੇ ਪੈਣੇ ਆ। ਉਹ ਕੰਮ ਕਿਹੜੇ ਨੇ? ਕਹਿੰਦਾ ਵੀ ਪਹਿਲਾ ਕਾਰਜ ਤੇ ਇਹ ਹੈ ਵੀ ਵੈਰੀਆਂ ਨੇ ਮਾਰ-ਮਾਰ ਤੋਪਾਂ ਦੇ ਗੋਲੇ ਜਮਰੌਦ ਦੇ ਕਿਲੇ ਦੀ ਖੱਬੀ ਬਾਹੀ ਵਿੱਚ ਅੱਜ ਪਾੜ ਪਾ ਦਿੱਤਾ, ਇਸ ਪਾੜ ਨੂੰ ਪੂਰਨਾ। ਤੇ ਸਿੰਘਾਂ ਉਸੇ ਵੇਲੇ ਜਥੇਦਾਰ ਦਾ ਹੁਕਮ ਵਜਾਇਆ, ਮਿੱਟੀ ਤੇ ਰੇਤੇ ਦੇ ਥੈਲੇ ਭਰ ਕੇ ਉਸ ਪਾੜ ਨੂੰ ਪੂਰਨਾ ਸ਼ੁਰੂ ਕਰ ਦਿੱਤਾ। ਤੇ ਦੂਜਾ ਵੱਡਾ ਕੰਮ ਆ, ਕਹਿੰਦਾ ਕਲਮ ਕਾਗਜ਼ ਦਵਾਤ ਲੈ ਕੇ ਆਓ, ਇੱਕ ਚਿੱਠੀ ਲਿਖਣੀ ਹੈ ਪੰਥ ਦੇ ਉਸ ਜਰਨੈਲ ਦੇ ਨਾਮ ਜਿਸ ਦੇ ਨਾਂ ਤੋਂ ਅਫਗਾਨਿਸਤਾਨ ਦੇ ਲੋਕ ਥਰ-ਥਰ ਕੰਬਦੇ, ਜਿਹਦਾ ਨਾਂ ਲੈ ਕੇ ਉੱਥੋਂ ਦੀਆਂ ਮਾਵਾਂ ਰਾਤ ਨੂੰ ਆਪਣੇ ਬੱਚਿਆਂ ਨੂੰ ਸਵਾਉਂਦੀਆਂ ਸਨ। ਜਦੋਂ ਰੌਲਾ ਪਾਉਂਦੇ ਸੀ ਬੱਚੇ ਵੀ ਪੁੱਤਰਾ ਸੌਂ ਜਾ, ਨਹੀਂ ਹਰੀ ਸਿੰਘ ਆ ਜਾਏ। ਅੱਜ ਗੁਰੂ ਪਿਆਰ ਵਾਲਿਓ ਕਹਿੰਦੇ ਵੀ ਸ਼ੋਲੇ ਫਿਲਮ ਵਿੱਚ ਡਾਇਲੌਗ ਹੈ ਵੀ ਗੱਬਰ ਸਿੰਘ ਕਹਿੰਦਾ ਜਦੋਂ ਪੰਜ ਪੰਜ ਕੋਹ ਤੇ ਬੱਚਾ ਨਹੀਂ ਸੌਂਦਾ, ਮਾਂ ਕਹਿੰਦੀ ਹੈ ਸੌਂ ਜਾ ਨਹੀਂ ਗੱਬਰ ਸਿੰਘ ਆ ਜਾਏ। ਉਹ ਇਹ ਕਿਸੇ ਦਾ ਲਿਖਿਆ ਡਾਇਲੌਗ ਨਹੀਂ ਸਿੱਖੋ, ਤੁਹਾਡੇ ਇਤਿਹਾਸ ਵਿੱਚੋਂ ਚੋਰੀ ਕੀਤਾ ਡਾਇਲੌਗ। ਹਰੀ ਸਿੰਘ ਨਲੂਏ ਦੀ ਸੂਰਬੀਰਤਾ ਬਾਰੇ ਅਫਗਾਨਿਸਤਾਨੀਆਂ ਦੇ ਉਹਨਾਂ ਦੇ ਦਿਲਾਂ ਵਿੱਚ ਕਿਹੋ ਜਿਹਾ ਡਰ ਹੋਏਗਾ ਸਰਦਾਰ ਦਾ। ਕਿਰਪਾ ਹੋਈ ਅਕਾਲ ਪੁਰਖ ਵਾਹਿਗੁਰੂ ਜੀਆਂ ਦੀ, ਅਸੀਂ ਵੀ ਕੈਨੇਡਾ ਦੀ ਧਰਤੀ ਤੇ ਜਾ ਕੇ ਆਏ ਤੇ ਉੱਥੇ ਇੱਕ ਦਿਨ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਉਹਨਾਂ ਦਾ ਉਹਨਾਂ ਦੇ ਸੰਬੰਧ ਵਿੱਚ ਪ੍ਰੋਗਰਾਮ ਸੀ ਤੇ ਉਹਨਾਂ ਦੀ ਜੀਵਨੀ ਪੜ੍ਹਨ ਦਾ ਮੌਕਾ ਮਿਲਿਆ। ਬਾਬਾ ਜੀ ਫੌਜੀ ਸਨ, ਪੈਂਤੀ ਸਿੱਖ ਪਲਟਨ ਵਿੱਚ ਉਹ ਭਰਤੀ ਹੋਏ ਹੋਏ ਸਨ। ਤੇ ਗੁਰੂ ਪਿਆਰ ਵਾਲੇ ਉਹ ਬਾਬਾ ਜੀਆਂ ਦਾ ਜਿਹੜਾ ਜਨਮ ਹੈ ਉਹ ਅਠਾਰਾਂ ਸੌ ਤੇ ਉਣਾਨਵੇਂ ਦਾ। ਮੈਂ ਜਿਹੜਾ ਜ਼ਿਕਰ ਕਰ ਰਿਹਾ, ਜੋ ਇਤਿਹਾਸ ਸੰਗਤਾਂ ਨੂੰ ਸਰਵਣ ਕਰਵਾ ਰਿਹਾ, ਉਹ ਗੁਰੂ ਪਿਆਰ ਵਾਲੇ ਉਹ ਅਠਾਰਾਂ ਸੌ ਸੈਂਤੀ ਦਾ ਜਨਮ ਹੈ ਬਾਬਾ ਜੀਆਂ ਦਾ, ਅਠਾਰਾਂ ਸੌ ਉਣਾਨਵੇਂ ਦਾ। ਤੇ ਹੁਣ ਉਹ ਫੌਜ 'ਚ ਭਰਤੀ ਹੋਏ ਆ ਤੇ ਉੱਨੀ ਸੌ ਗਿਆਰਾਂ ਦਾ ਜ਼ਿਕਰ ਉਸ ਕਿਤਾਬ ਵਿੱਚ ਕੀਤਾ ਹੋਇਆ। ਕਹਿੰਦੇ ਵੀ ਉਹ ਵੀ ਉਸ ਵੇਲੇ ਪਿਸ਼ੌਰ ਦੀ ਧਰਤੀ ਤੇ ਉਹ ਪਲਟਨ ਰੁਕੀ ਹੋਈ ਸੀ, ਪੈਂਤੀ ਸਿੱਖ ਰੈਜੀਮੈਂਟ। ਤੇ ਬਾਬਾ ਜੀ ਨਾਮ ਬੰਦਗੀ ਭਜਨ ਵਾਲੇ ਸਨ। ਉਹਨਾਂ ਦੇ ਵੱਡਿਆਂ ਮਹਾਂਪੁਰਖਾਂ ਨੇ ਉਹਨਾਂ ਨੂੰ ਬਚਨ ਕੀਤਾ ਸੀ ਵੀ ਇਕਾਂਤਵਾਸ ਹੋ ਕੇ ਬੰਦਗੀ ਕਰਨੀ। ਤੇ ਪਿਸ਼ੌਰ ਦੀ ਧਰਤੀ ਤੇ ਬਾਬਾ ਜੀਆਂ ਨੇ ਕਹਿੰਦੇ ਉਸ ਥਾਂ ਨੂੰ ਚੁਣਿਆ ਜਿਹਦੇ ਬਾਰੇ ਲਿਖਿਆ ਜਾਂਦਾ, ਕਹਿੰਦੇ ਪੰਜ ਪਾਂਡਵਾਂ ਦੀ ਉਹ ਧਰਤੀ ਹੈ ਉੱਥੇ ਤੇ ਪੰਜ ਤੀਰਥ ਉਹਦਾ ਨਾਂ ਹੈ। ਤੇ ਉੱਥੇ ਬੈਠ ਕੇ ਬਾਬਾ ਜੀ ਬੰਦਗੀ ਕਰ ਰਹੇ ਸਨ। ਰਾਤ ਦੇ ਬਾਰਾਂ ਵਜੇ ਕਹਿੰਦੇ ਕੁਝ ਪੰਜ ਸੱਤ ਅਫਗਾਨੀ ਆਏ ਤੇ ਉਹਨਾਂ ਆਣ ਕੇ ਨਾ ਬਾਬਾ ਜੀਆਂ ਨੂੰ ਘੇਰਾ ਪਾ ਲਿਆ।
ਤੇ ਜਿਸ ਵੇਲੇ ਉੱਚੀ ਆਵਾਜ਼ ਵਿੱਚ ਆਖਿਆ ਵੀ ਕੌਣ ਹੈ, ਹੱਲਾ ਕਰਨ ਲੱਗੇ ਨੇ ਅਫਗਾਨੀ ਬਾਬਾ ਜਵਾਲਾ ਸਿੰਘ ਜੀਆਂ ਉੱਤੇ। ਤੇ ਗੁਰੂ ਪਿਆਰ ਵਾਲਿਓ, ਉਹਨਾਂ ਵੀ ਅੱਗੋਂ ਉੱਚੀ ਆਵਾਜ਼ ਵਿੱਚ ਆਖਿਆ, ਕਹਿੰਦੇ ਜਾਣਦੇ ਨਹੀਂ ਮੈਨੂੰ ਤੁਸੀਂ, ਮੈਂ ਕੌਣ ਆ? ਅਫਗਾਨੀ ਕਹਿੰਦੇ ਕੌਣ ਆ? ਕਹਿੰਦੇ ਮੈਂ ਹਰੀ ਸਿੰਘ ਨਲੂਏ ਦਾ ਭਰਾ। ਤੇ ਗੁਰੂ ਪਿਆਰ ਵਾਲਿਓ, ਜੇਕਰ ਸਮਾਂ ਆਪਾਂ ਦੇਖੀਏ ਅਠਾਰਾਂ ਸੌ ਸੈਂਤੀ ਤੇ ਕਿੱਥੇ ਉੱਨੀ ਸੌ ਗਿਆਰਾਂ, ਇੰਨੇ ਸਮੇਂ ਬਾਅਦ ਵੀ ਜਦੋਂ ਬਾਬਾ ਜਵਾਲਾ ਸਿੰਘ ਜੀਆਂ ਨੇ ਇਹ ਗੱਲ ਆਖੀ ਨਾ, ਕਹਿੰਦੇ ਮੈਂ ਹਰੀ ਸਿੰਘ ਨਲੂਏ ਦਾ ਭਰਾ, ਕਹਿੰਦੇ ਉਹਨੂੰ ਤੇ ਮੁੱਕੇ ਨੂੰ ਚਿਰ ਹੋ ਗਿਆ। ਕਹਿੰਦੇ ਫਿਰ ਉਹਦਾ ਭਰਾ ਜਿਉਂਦਾ ਆ, ਜੇ ਤੁਸੀਂ ਦੋ ਦੋ ਹੱਥ ਕਰਨੇ ਚਾਹੁੰਦੇ ਹੋ ਫਿਰ ਆ ਜਾਓ।